ਐਸੋੜੇ ਅਸੀਂ ਜਿਹੜਾ ਭਾਰਤ ਪਾਕਿਸਤਾਨ ਦੇ ਸਰਹਾਦੇ ਨਾਲ ਲੱਗਦੇ ਪਿੰਡ ਰਾਜੇਤਾਲ 'ਚ ਖੜੇ ਆ। ਕਪਤਨ ਸਾਹਿਬ ਦੀ ਗ੍ਰਹਿ ਵੇਖੇ ਸਾਰੇ ਪਿੰਡ ਦੇ ਜਿੰਨੇ ਵਸਨੀਕ ਨੇ ਵਾਏ ਨੇ ਉਹਨਾਂ ਨਾਲ ਗੱਲਬਾਤ ਸਾਰਿਆਂ ਨੇ ਕੀਤੀ ਐ ਕਿਉਂਕਿ ਤਣਾਅ ਦਾ ਮਾਹੌਲ ਐ। ਪਰ ਇੱਕ ਗੱਲ ਬੜੀ ਚੰਗੀ ਲੱਗੀ ਇੱਥੇ ਆ ਕੇ ਕਿ ਬੜੀ ਨਿਡਰਤਾ ਦੇ ਨਾਲ ਉਹ ਬਹਾਦਰੀ ਦੇ ਨਾਲ ਇਹ ਲੋਕ ਖੜੇ ਆਂਦੇ ਵੀ ਕੋਈ ਗੱਲ ਨਹੀਂ। ਜਿੱਥੇ ਦੇਸ਼ ਦੀ ਲੋੜ ਐ ਉੱਥੇ ਅਸੀਂ ਸਮੁੱਚਾ ਲੋਕ ਅਸੀਂ ਦੇਸ਼ ਦੇ ਨਾਲ ਖੜੇ ਆਂ ਜਿਸ ਵੀ ਹਾਲਾਤ 'ਚ ਉਹ ਗਾ ਜਿ ਹਰ ਹਾਲਾਤ ਦੇ ਵਿੱਚ ਇਹਦਾ ਮੁਕਾਬਲਾ ਕਰਨ ਲਈ ਤਿਆਰ ਹੈ ਪਰ ਫਿਰ ਵੀ ਜਿਹੜੇ ਬਾਰਡਰ ਵਾਲੇ ਲੋਕ ਨੇ ਕਿਉਂਕਿ ਜਦੋਂ ਵੀ ਜੰਗ ਲੱਗਦੀ ਹੈ ਮੁਸ਼ਕਲਾਂ ਦਾ ਬਹੁਤ ਵੱਡਾ ਸਾਹਮਣਾ ਕਰਨਾ ਪੈਂਦਾ ਪਰਿਵਾਰਾਂ ਨੂੰ ਪਿਛੇ ਜਾਣਾ ਪੈਂਦਾ ਪਸ਼ੂ ਮਾਲ ਡੰਗਰ ਸਾਰੇ ਫਸਲਾਂ ਦਾ ਨੁਕਸਾਨ ਵੱਡਾ ਹੁੰਦਾ ਹੈ ਮਨ ਤੇ ਬਹੁਤ ਕੁਐਸਚਨ ਨੇ ਪਰ ਮੈਂ ਦੇਖ ਨੂੰ ਦੱਸਣਾ ਚਾਹੁੰਦਾ ਉਹ ਸਭਨਾਂ ਦੇ ਬਾਵਜੂਦ ਵੀ ਅੱਜ ਇਹਨਾਂ 'ਚ ਉਸੇ ਤਰ੍ਹਾਂ ਦਾ ਹੌਸਲਾ ਔਰ ਬਹਾਦਰੀ ਔਰ ਦ੍ਰਿੜਤਾ ਜਿਹੜੀ ਹੈ ਇਹਨਾਂ 'ਚ ਵੇਖਣ ਨੂੰ ਮਿਲਦੀ ਹੈ ਅੱਜ ਪਿੰਡਾਂ ਜਿਨ੍ਹਾਂ ਦੇ ਸਾਰੇ ਨਾਲ ਹੌਸਲਾ ਸਾਰਿਆਂ ਦਾ ਵਧਾਉਣ ਅੱਜ ਤੇ ਮੈਂ ਇੱਥੇ ਪਹੁੰਚਿਆ ਤਾਂ ਕਿ ਇਹਨਾਂ ਨੂੰ ਹੋਵੇ ਕਿ ਸਾਡੇ ਅਸੀਂ ਲੋਕ ਇਹਨਾਂ ਦੇ ਨਾਲ ਹੈ ਪੂਰਾ ਅੰਮ੍ਰਿਤਸਰ ਕੀ ਪੂਰਾ ਪੰਜਾਬ ਪੂਰਾ ਦੇਸ਼ ਨਾਲ ਹੈ ਬਾਰਡਰ ਦੇ ਲੋਕਾਂ ਦੇ ਨਾਲ ਔਰ ਕੋਈ ਗੱਲ ਨਹੀਂ ਸਮੇ ਜਿਹੜੇ ਨੰਗਦੇ ਆ ਪਰ ਜਿਹੜੀ ਦੀਜ ਦੀ ਕੋਈ ਭੀੜ ਪੈਂਦੀ ਹੈ ਦੋ ਦੋ ਸਾਨੂੰ ਇੱਕ ਮੁੱਠ ੋਕੇ ਰਹਿਣਾ ਚਾਹੀਦਾ ਇਸ ਵਾਸਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਅੱਜ ਸਾਰਿਆਂ ਨੂੰ ਇੱਥੇ ਮਿਲੇ ਆ ਅੱਜ ਰਾਜਤਾਲ ਪਿੰਡ ਜੂਰ ਵੀ ਪਿੰਡਾਂ 'ਚ ਜਾਣਾ ਸਾਰੇ ਦੌਰਿਆ ਇੱਦਾਂ ਰੱਖਿਆ ਮੈਂ ਅੱਜ ਦੇ ਇਲਾਕੇ ਦੇ ਵਿੱਚ ਬਾਰਡਰ ਦੇ ਨਾਲ ਬੜੀ ਮੇਰ ਮੰਮੀ ਆਣੀ ਚਲੋ ਤਾਂ